ਜੁਰਮ ਦੇ ਖਿਲਾਫ ਇੱਕ ਖਾਸ ਜਿਹੜੀ ਸਖਤ ਮੰਗਿੰਮ ਚਲਾਈ ਗਈ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਪਲਾਈ ਗਈ ਹੈ ਜੇਤੇ ਤਹਿਤ ਕਪੂਰਥਲਾ ਪੁਲਿਸ ਨੂੰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹਨ ਤੇ ਇਹਨਾਂ ਕੋਲ ਅਸੀਂ ਕਾਫੀ ਵੱਡੀ ਮਾਤਰਾ ਜਿਹੜਾ ਅਸਲਾ ਅਤੇ ਜਿਹੜਾ ਐਮਿਨਿਸ਼ਨ ਉਹ ਵੀ ਰਿਕਵਰ ਕੀਤਾ ਹੈ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਕੁਝ ਲੋਕ ਹੈਗੇ ਆ ਉਹਨਾਂ ਕੋਲ ਜਿਹੜੇ ਨਜਾਇਜ਼ ਵੈਪਨ ਸੀਗੇ ਤੇ ਇਹਦੀ ਲੜੀ ਦੇ ਵਿੱਚ ਕਾਰਵਾਈ ਕਰਦੇ ਹੋਏ ਟੀਮਾਂ ਜਿਹੜੀਆਂ ਐ ਐਸਪੀ ਡੀ ਸਾਹਿਬ ਡੀਐਸਪੀ ਡੀ ਐਸਪੀ ਹੈੱਡਕੁਆਟਰ ਸਾਹਿਬ ਇਨਚਾਰਜ ਸੀ ਆਈਏ ਤੇ ਹੋਰ ਵਕਫ ਵਕ ਟੀਮਾਂ ਬਣਾ ਕੇ ਜਿਹੜੇ ਇਹ ਦੋਸ਼ੀਆਂ ਦੀ ਜਿਹੜੀ ਮਾਰਕਿੰਗ ਕੀਤੀ ਗਈ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸ਼ੁਰੂ ਚ ਜਿਹੜੇ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਨਾਂ ਹੈਗਾ ਅਰਜਨ ਸਿੰਘ ਉਰਫ ਗੋਪੀ ਪਿੰਡ ਜਿਹੜਾ ਮੰਡੇਰਵੇ ਢਿਲਵਾ ਥਾਣਾ ਅਤੇ ਗੁਰਪ੍ਰੀਤ ਸਿੰਘ ਮਨੀ ਲਖਨਕਲਾਪ ਪਿੰਡ ਦਾ ਥਾਣਾ ਜਿਹੜਾ ਸਦਰ ਕਪੂਰਥਲਾ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਕੋਲ ਜਿਹੜੇ ਦੋ ਪਿਸਤੌਲ 32 ਬੋਰ ਜਿਹੜੇ ਨਜਾਇਜ਼ ਦੇਸੀ ਪਿਸਤੌਲ ਸਮੇਤ ਰੌਂਦ ਇਹਨਾਂ ਕੋਲ ਰਿਕਵਰ ਹੋਇਆ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਇੱਕ ਨਵਜੋਤ ਸਿੰਘ ਉਰਫ ਮਨੀ ਆ ਜਿਹੜਾ ਮੁਸ਼ਕਵੇਤ ਪਿੰਡ ਹੈਗਾ ਥਾੜਾ ਕਤਵਾਲੀ ਕਪੂਰਥਲਾ ਦੇ ਵਿੱਚ ਉਹਨੂੰ ਵੀ ਜਿਹੜਾ ਅਸੀਂ ਅਰੈਸਟ ਕੀਤਾ ਹੈਗਾ ਇਹਦੇ ਕੋਲ ਵੀ ਦੋ ਜਿਹੜੇ ਆ ਜਿਹੜੇ ਪਿਸਤੌਲ ਹੈਗੇ 32 ਬੋਰ ਦੇ ਸਮੇਤ ਰੌਂਦ ਉਹ ਜਿਹੜਾ ਇਹਨਾਂ ਕੋਲੋਂ ਰਿਕਵਰ ਹੋਇਆ ਸਰ ਕਿਰਤਾਰ ਤੁਹਾਨੂੰ ਪਰਚਾ ਦਰਜ ਕੀਤਾ ਗਿਆ ਇਹਦੇ ਅਰੈਸਟ ਜਿਹੜੀ ਕੀਤੀ ਗਈ ਹੈ 302 ਨੰਬਰ ਮੁਕਦਮਾ ਹੈਗਾ ਜਿਹੜਾ ਜਿਹੜਾ ਸਿਟੀ ਕਪੂਰਥਲਾ ਦੇ ਵਿੱਚ ਦਰਜ ਕੀਤਾ ਹੈ ਧਾਰਾ 111 ਭਾਰਤੀ ਨਿਆਇ ਸੰਹਿਤਾ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜਾ ਬੜੀ ਸਖਤ ਧਾਰਾ ਹੈਗੀ ਹੈ ਉਹਦੇ ਵਿੱਚ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਸਰ ਦੇ ਵਿੱਚ ਜੋ ਉੱਥੇ ਮਤਕੀ ਕਹਿ ਲੋ ਕੀ ਗਲਤ ਰਸਤੇ ਜਾ ਰਹੀ ਹੈ ਪਰਸਪਸ਼ਾਸਨ ਵੱਲੋਂ ਅਵੇਨਸ ਲੀਬਰਨ ਕੋਈ ਮੈਸੇਜ ਕਰ ਰਿਹਾ ਹੈ ਕਿ ਇਹਨਾਂ ਨਾਲ ਜੁੜਿਆ ਹੋਇਆ ਹੈ ਜਿਵੇਂ ਸਰ ਜਿਹੜੀ ਕ੍ਰਿਮੀਨਲਸ ਨੇ ਇਹਨਾਂ ਦਾ ਏਜ ਗਰੁੱਪ ਜਿਹੜਾ ਹੈ नियर अबाउट 20 یا 20 प्लस ਹੈ ਤਾਂ ਇਹ ਲੋਕ ਕਿਸ ਤਰ੍ਹਾਂ ਆ ਗਏ ਇਹਨਾਂ ਦਾ ਪ੍ਰੋਫਾਈਲ ਕੀ ਔਰ ਕਿਹੜੇ ਇਹ ਕੰਮ ਚ ਇਹਨਾਂ ਨੇ ਵੈਪਨਸ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਜੋ ਕਿ ਪੁਲਿਸ ਨੇ ਬਚਾ ਉਸ ਕੰਮ ਨੂੰ ਰੋਕ ਲਿਆ ਨਹੀਂ ਬਿਲਕੁਲ ਆ ਜਿਹੜਾ ਲਵਜੋਤ ਸਿੰਘ ਹੈਗਾ ਮੋਢਲੀ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹਦੇ ਇਹਦੇ ਉੱਤੇ ਆਲਰੇਡੀ ਪੰਜ ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਦਰਜ ਸੀਗੇ ਜਿਹਦੇ ਵਿੱਚ ਇਹ ਵੱਖ-ਵੱਖ ਸੰਗਠਨਤਾ ਰਲਮਾ ਤਹਿਤ ਮੁਕਦਮੇ ਦਰਜ ਹਨ ਤੇ ਮਾਰਚ 2024 ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਜਿਹੜੇ ਇਹਦੇ ਕੋਲੋਂ ਫੇਰ ਦੁਬਾਰਾ ਦੋ ਜਿਹੜੇ ਨਜਾਇਜ਼ ਪਿਸਤੌਲ ਤੇਸੀ ਪਿਸਤੌਲ ਰਿਕਵਰ ਹੋਇਆ ਇਹਦੀ ਜਿਹੜੀ ਲੋਕਲ ਲੈਵਲ ਤੇ ਕਾਫੀ ਜਿਹੜੀ ਕ੍ਰਿਮੀਨਲ ਅਨਸਰਾਂ ਨਾਲ ਜਿਹੜੀ ਲਾਕਡਾਊਨ ਸੀਗੀ ਤੇ ਸਾਨੂੰ ਇਹਦੀ ਵੀ ਇਨਫੋਰਮੇਸ਼ਨ ਸੀ ਕਿ ਜਿਹੜੀ ਲਾਕਡਾਊਨ ਦੇ ਵਿੱਚ ਕੋਈ ਵੱਡੀ ਜਿਹੜੀ ਵਾਰਦਾਤ ਵੀ ਇਹ ਕਰ ਸਕਦੇ ਸਨ ਤੇ ਇਮੀਡੀਏਟਲੀ ਕਪੂਰਥਲਾ ਪੁਲਿਸ ਨੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ ਤੇ ਵੱਡੀ ਵਾਰਦਾਤ ਜਿਹੜੀ ਉਹਨੂੰ ਹੋਣ ਤੋਂ ਰੋਕਿਆ ਹੈਗਾ ਸਰ ਇਹ ਏਜ ਦੱਸਦੇ ਨਾ ਇੱਕ ਜਿਹੜਾ ਇਹਨਾਂ ਕੋ ਪਿਸਟਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਖਿਡੋਨਾ ਪਿਸਟੋਲ ਟਾਈਪ ਪਿਸਟੋਲ ਪੂਰੀ ਬਾਰੇ ਦੱਸੋਗੇ ਕਿ ਉਹ ਕਿਸ ਤਰ੍ਹਾਂ ਦਾ ਮੇਡ ਹੈ ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦੀ ਰਿਕਵਰੀ ਹੈ ਔਰ ਇਹ ਕਿੱਥੇ ਯੂਜ਼ ਕਰਨਾ ਚਾਹੁੰਦੇ ਕਿਸ ਗਰੁੱਪ ਦੇ ਏਜ ਗਰੁੱਪ ਦੇ ਲੋਕ ਬਿਲਕੁਲ ਇੱਕ ਜਿਹੜਾ ਟॉय ਪਿਸਟਲ ਰਿਕਵਰ ਹੋਇਆ ਹੈ ਇਹ ਕਾਫੀ ਜਿਹੜਾ ਪਿਸਟੋਲ ਵਜਨ ਚ ਕਾਫੀ ਭਾਰਾ ਹੈਗਾ ਇਹ ਕੋਈ ਪਲਾਸਟਿਕ ਦਾ ਨਹੀਂ ਇਹ ਮੈਟਲ ਦਾ ਹੀ ਜਿਹੜਾ ਬਣਿਆ ਹੋਇਆ ਤੇ ਆ ਜਿਹੜਾ ਪਿਸਟੋਲ ਇਹਨੂੰ ਕਿਸੇ ਸਨੇਚਿੰਗ ਜਾਂ ਹੋਰ ਕਿਸੇ ਜਿਹੜੀ ਵਾਰਦਾਤ ਹੈ ਉਹਦੇ ਵਿੱਚ ਵੀ ਇਟ ਰਾਉਂਡ ਤੋਂ ਕਾਓਨਲੀ ਜਿਹੜਾ ਵਰਤ ਸਕਦੇ ਸੀ ਆ ਜਿਹੜੀ ਮੁੱਢਲੀ ਤਫ਼ਤੀਸ਼ ਚ ਜਿਹੜੀ ਆ ਇਹ ਗੱਲ ਸਾਹਮਣੇ ਆਈ ਹੈਗੀ ਕਿ ਜਿਹੜਾ ਵੈਪਨ ਐ ਇਹਨਾਂ ਨੇ ਬੇਸਿਕਲੀ ਇਸ ਕਿਸੇ ਵਾਰਦਾਤ ਚ ਹੀ ਵਰਤਣਾ ਸੀ ਤੇ ਤਫ਼ਤੀਸ਼ ਅੱਦੇ ਚੱਲ ਰਹੀ ਹੈਗੀ ਆ ਹੋਰ ਡੂੰਘਾਈ ਨਾਲ ਇਹਦੇ ਬਹੁਤ ਬੈਕਵਰਡ ਤੇ ਫਾਰਵਰਡ ਲੀਕੇਜਸ ਤੇ ਕੰਮ ਕੀਤਾ ਜਾ ਰਿਹਾ ਪਤਾ ਲੱਗ ਰਿਹਾ ਕਿ ਵੈਪਨ ਕਿੱਥੋਂ ਲੈਂਦੇ ਸੀਗੇ ਇਹ ਇਹਦੇ ਵਿੱਚ ਕੁਝ ਵੈਪਨਸ ਹੈਗੇ ਆ ਜੋ ਸਟੇਟ ਮੱਧ ਪ੍ਰਦੇਸ਼ ਤੋਂ ਜਿਹੜੇ ਇਹਨਾਂ ਨੇ ਆਪਣੇ ਕੰਟੈਕਟਸ ਸੇ ਸੂ ਲੈਂਦੇ ਸੀਗੇ ਸਰ ਇਹ ਲਾਸਟ ਕੁਸਚਨ ਹੈ ਕਿ ਇਹ ਇਹ ਜਿੱਦਾਂ ਜੇਲ੍ਹ ਵਿੱਚ ਵੀ ਰਹੇ ਨੇ ਕੀ ਇਹ ਐਡਿਕਟ ਸੀ ਜਾਂ ਜੇਲ੍ਹ ਦਾ ਨੈਟਵਰਕ ਸੀ ਇਹ ਨੌਜਵਾਨ ਨੇ ਨੌਜਵਾਨਾਂ ਦੇ ਇਸ ਤਰਫ ਗਾਣਾ ਪੁਲਿਸ ਕਿਸ ਤਰ੍ਹਾਂ ਦੀ ਨਹੀਂ ਬਿਲਕੁਲ ਜਿਵੇਂ ਪਹਿਲਾਂ ਹੀ ਦੱਸਿਆ ਕਿ ਪੰਜ ਮੁਕਾਦਮੇ ਤੇ ਆਲਰੇਡੀ ਦਰ ਸੀਗੇ ਤੇ ਜੇਲ੍ਹ ਤੋਂ ਜਿਹੜਾ ਬਾਹਰ ਆਇਆ ਸੀ ਜੇਲ੍ਹ ਵਿੱਚ ਰਹਿ ਕੇ ਤੇ ਜੇਲ੍ਹ ਦੇ ਵਿੱਚ ਵੀ ਜਿਹੜੇ ਕੰਟੈਕਟਸ ਬਣੇ ਹਨ ਤੇ ਇਸ ਗੱਲ ਤੋਂ ਜਿਹੜਾ ਨਾ ਹੀ ਨਹੀਂ ਕੀਤੀ ਜਾ ਸਕਦੀ ਕਿ ਜਿਹੜਾ ਜੇਲ੍ਹ ਦੇ ਕੰਟੈਕਟਸ ਯੂਜ਼ ਕਰਕੇ ਕੋਈ ਇਹ ਵੱਡੀ ਵਾਰਦਾਤ ਕਰ ਸਕਦੇ ਸੀਗੇ